ਬੜੀ ਖੁਸ਼ੀਆਂ ਤੇ ਚਾਵਨਾ ਬੇਟੀ ਦਾ ਵਿਆਹ ਕੀਤਾ 2018 5 ਮਾਰਚ ਨੂੰ ਵਿਆਹ ਹੋਇਆ 2019 ਚੌਥੇ ਮਹੀਨੇ ਦੀ 15 ਤਰੀਕ ਨੂੰ ਇਹਨਾਂ ਦੀ ਬੇਟੀ ਹੋਈ ਹੈ 2019 ਦੇ ਵਿੱਚ 10ਵੇਂ ਮਹੀਨੇ ਬਾਹਰ ਗਿਆ ਜਿਹੜਾ ਕਿ 5 ਸਾਲ ਕਰੀਬ ਹੋ ਰਹੇ ਹੈ ਜੋ ਗਿਆ ਕਿ ਮੈਂ ਘਰ ਬਣਾ ਲਾਂਗਾ ਫਿਰ ਇੱਕੀ ਵਾਰ ਮੈਂ ਵਾਪਸ ਜਾਵਾਂਗਾ ਜੋ 5 ਸਾਲ ਦਾ ਗਿਆ ਵਾਪਸ ਨਹੀਂ ਆਇਆ ਲੇਕਿਨ ਐਸਾ ਹੁਣ ਸੁਣਿਆ ਕਿ ਦਸਵੇਂ ਮਹੀਨੇ ਆਉਣ ਵਾਲਾ ਸੀ ਫਿਰ ਮੈਂ ਸੁਣਿਆ ਕਿਸੇ ਵੇ 7ਵੇਂ ਮਹੀਨੇ ਆਉਣਾ ਹੈ ਫਿਰ ਸੁਣਿਆ ਵਿੱਚ 8ਵਾਂ ਮਹੀਨਾ ਚੜਿਆ ਕਿ ਐਸੀ ਮੰਦ ਪਗਣੀ ਖਬਰ ਆਈ ਕਿ ਐਕਸੀਡੈਂਟ ਹੋਇਆ ਜਿੱਥੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ ਸਾਡੇ ਕੋਲ ਫੋਟੋ ਆਈਆਂ ਉਹਲਾ ਦੇਖ ਕੇ ਫੋਟੋਆਂ ਦੇ ਸੀ ਬੜੇ ਦੁਖੀ ਹੋਏ ਕਿ ਕਿਸ ਤਰੀਕੇ ਨਾਲ ਉਹ ਦੀ ਮਰਤ ਹੋਈ ਕੋਸ਼ਿਸ਼ ਵੀ ਸਮੇਂ ਨਹੀਂ ਮਿਲਿਆ ਕਿ ਉਹਨਾਂ ਦੇ ਵਾਸਤੇ ਕੁਝ ਅਸੀਂ ਕਰ ਸਕਦੇ ਜੋ ਹੁਣ ਇਹ ਹੀ ਗੁਆ ਰਿਆ ਕਿ ਜੇ ਸਰਕਾਰ ਚਾਹੇ ਕੁਝ ਕੋਸ਼ਿਸ਼ ਕਰੇ ਉਪਰਾਲਾ ਕਰੇ ਕਿ ਉਹ ਇਥੇ ਦੀ ਗਵਰਨਮੈਂਟ ਦੇ ਨਾਲ ਕੰਟੈਕਟ ਕਰੇ ਕਿ ਜਲਦ ਜਲਦ ਉਹਦੀ ਮ੍ਰਿਤ ਦੇ ਜਿਹੜੀ ਹੈ ਇੱਥੇ ਉਹਨਾਂ ਦੇ ਪਿੰਡ ਚਨੇਵਾਲ ਪਹੁੰਚਾਈ ਜਾਏ ਤਾਂ ਕਿ ਅਸੀਂ ਸਾਰੇ ਉਹਨੇ ਦੇ ਮਾਪੇ ਪੈਣਪਰਾ ਰਿਸ਼ਤੇਦਾਰ ਸਾਰੇ ਉਹਨਾਂ ਦੇ ਆਖਰੀ ਦਰਸ਼ਨ ਜਿਹੜੇ ਕਰ ਸਕਣ ਤੇ ਅੰਤਮ ਉਹਨਾਂ ਦੇ ਜਿਹੜੀ ਰੀਤੀ ਰਿਵਾਜਾਂ ਦੇ ਨਾਲ ਜਿਹੜਾ ਉਹਨਾਂ ਦਾ ਅੰਤਮ ਸੰਸਕਾਰ ਕਰ ਸਕੀ ਆਪਣੇ ਹੱਥਾਂ ਦੇ ਨਾਲ ਉਹਨੂੰ ਵਿਦਾ ਕਰ ਸਕੀ ਇਹ ਹੀ ਹੈ ਕਿ ਸਰਕਾਰ ਦੇ ਅੱਗੇ ਗੁਹਾਰਿਆ ਕਿ ਜਲਦ ਜਲਦ ਕੋਸ਼ਿਸ਼ ਕਰਨ ਕਿ ਮ੍ਰਿਤਕ ਦੇ ਦੇ ਨੂੰ ਇੰਡੀਆ ਲੈ ਆਉਣ ਦੀ ਸਾਡੀ ਇਹ ਹੀ ਉਹਨਾਂ ਅੱਗੇ ਬੇਨਤੀ ਹੈ